ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਹਾਂਜੀ, ਰੀਸਟਾਕ ਹੋ ਚੁੱਕੇ ਨੇ ਕੱਟ ਪੀਸ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਹੈਗਾ ਫਸਟ ਕੱਟ ਪੀਸ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੁਰਾਣੀ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਜੀ, ਤੇ ਇਸੇ ਲਈ ਆਪਾਂ ਤੁਹਾਡੇ ਲਈ ਹੁਣ ਦੁਬਾਰਾ ਫਿਰ ਕੱਟ ਪੀਸ ਲੈ ਕੇ ਆਏ ਹਾਂ। ਇਹ ਦੇਖੋ ਜੀ, ਜਿਹੜਾ ਕੱਟ ਪੀਸ ਇਹ ਹੈਗਾ, ਇਹ ਹੈਗਾ ਜੀ ਪ੍ਰਿੰਸ ਕਲੈਕਸ਼ਨ ਦਾ। ਪ੍ਰਿੰਸ ਕਲੈਕਸ਼ਨ ਦਾ ਕੱਟ ਪੀਸ ਰਹਿਣ ਵਾਲਾ ਢਾਈ ਮੀਟਰ ਦਾ, ਇੱਕ ਸੌ ਇੱਕ ਪਰਸੈਂਟ ਕੈਮਰਿਕ ਹੁੰਦੀ ਹੈ ਜੀ, ਕੋਈ ਵੀ ਇਹਦੇ 'ਚ ਮਿਕਸ ਨਹੀਂ ਹੁੰਦਾ, ਕੋਈ ਲਾਈਨਿੰਗ ਨਹੀਂ ਹੁੰਦੀ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੁੰਦਾ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੁੰਦੀ ਹੈ। ਇਹ ਕੱਟ ਪੀਸ ਹੈਗਾ ਜੀ, ਇਹ ਹੈਗਾ ਢਾਈ ਮੀਟਰ ਦਾ ਓਨਲੀ ਸ਼ਰਟ ਪੀਸ। ਜੇ ਤੁਸੀਂ ਬਾਟਮ ਲੈਣਾ ਚਾਹੋ ਤਾਂ ਤੁਹਾਨੂੰ ਬਾਟਮ ਵੀ ਲਗਾ ਕੇ ਦੇ ਦਾਂਗੇ। ਇਹ ਸ਼ਰਟ ਪੀਸ ਹੈ ਜੀ ਢਾਈ ਮੀਟਰ ਦਾ, ਸਿਰਫ ਔਰ ਸਿਰਫ ਸੌ ਰੁਪਏ ਪਰ ਮੀਟਰ ਇਹ ਵਾਲਾ ਪੀਸ ਤੁਹਾਨੂੰ ਪਏਗਾ। ਆ ਹੈਗਾ ਜੀ ਨੈਕਸਟ ਪ੍ਰਿੰਸ ਦੀ tabby ਲਾਈਨਿੰਗ। ਇਹ ਪੀਸ ਰਹਿਣ ਵਾਲਾ ਜੀ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਪੀਸ ਰਹੂਗਾ। ਜਿਨ੍ਹਾਂ ਨੂੰ ਵੀ ਨੀਡ ਹੋਵੇ ਵਿੱਚ ਉਹ ਲੈ ਸਕਦੇ ਨੇ। ਬਹੁਤ ਹੀ ਵਧੀਆ ਕੁਆਲਿਟੀ ਹੁੰਦੀ ਹੈ ਜੀ tabby ਲਾਈਨਿੰਗ ਏ ਕੇ ਦੀ, ਪ੍ਰਿੰਸ tabby ਲਾਈਨਿੰਗ ਹੈ ਜੀ ਇਹ, ਤਿੰਨ ਮੀਟਰ ਦਾ ਪੀਸ। ਆ ਹੈਗਾ ਜੀ ਨੈਕਸਟ ਰਸ਼ੀਆ ਦੀ ਕਾਟਨ ਲਾਊਨ ਸ਼ਿਮਰ। ਇਹ ਸ਼ਰਟ ਪੀਸ ਹੈ ਜੀ ਢਾਈ ਮੀਟਰ ਦਾ, ਜਿਨ੍ਹਾਂ ਨੇ ਸ਼ਰਟ ਬਣਾਉਣੀ ਹੋਵੇ ਰਸ਼ੀਆ ਦਾ ਕਾਟਨ ਲਾਊਨ ਸ਼ਿਮਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਲਵੈਂਡਰ ਕਲਰ ਹੈ ਜੀ, ਦੇਖੋ ਜੀ ਕਾਟਨ ਲਾਊਨ ਸ਼ਿਮਰ ਰਸ਼ੀਆ। ਆ ਹੈਗਾ ਜੀ ਪ੍ਰਿੰਸ tabby ਲਾਈਨਿੰਗ। ਇਹ ਪੀਸ ਆਪਣੇ ਕੋਲ ਜਿੰਨੇ ਵਾਰ ਵੀ ਆਉਂਦਾ ਜੀ, ਹਰ ਵਾਰ ਨਾਲ ਦੀ ਨਾਲ ਸੇਲ ਹੋ ਜਾਂਦਾ। ਇਸ ਵਾਰ ਦੁਬਾਰਾ ਫਿਰ ਆਇਆ ਜੀ, ਬਹੁਤ ਸੋਹਣਾ ਦੇਖੋ ਡਿਜ਼ਾਈਨ ਹੈ ਇਹਦਾ। ਸਵਾ ਚਾਰ ਮੀਟਰ ਦਾ ਪੀਸ ਰਹੂਗਾ, ਤੁਹਾਡਾ ਸੂਟ ਬਣ ਜੂਗਾ ਆਰਾਮ ਨਾਲ। ਸਵਾ ਚਾਰ ਮੀਟਰ ਦਾ ਇਹ ਵਾਲਾ ਪੀਸ ਹੈ, ਸਿਰਫ ਔਰ ਸਿਰਫ ਤੁਹਾਨੂੰ ਸਵਾ ਚਾਰ ਸੌ ਰੁਪਏ ਦਾ ਪਏਗਾ ਇਹ। ਪ੍ਰਿੰਸ ਦੀ tabby ਲਾਈਨਿੰਗ ਹੈ ਜੀ। ਆ ਹੈਗਾ ਜੀ ਏ ਕੇ ਦਾ ਇਹ ਵੀ ਪ੍ਰਿੰਸ ਕਲੈਕਸ਼ਨ, ਤਿੰਨ ਪੰਦਰਾਂ ਕੱਟ ਹੈ ਜੀ ਇਹਦੀ। ਜੇ ਤੁਸੀਂ ਚਾਹੋ ਇਹਦੇ ਨਾਲ ਬਾਟਮ ਲੈਣਾ ਚਾਹੋ, ਬਾਟਮ ਵੀ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਹੈ ਜੀ ਇਹ ਵੀ ਪ੍ਰਿੰਸ ਕਲੈਕਸ਼ਨ ਦਾ, ਏ ਕੇ ਦੀ ਪ੍ਰਿੰਸ ਕਲੈਕਸ਼ਨ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਇਹਦਾ। ਆ ਵੀ ਹੈਗਾ ਜੀ ਪ੍ਰਿੰਸ tabby ਲਾਈਨਿੰਗ। ਇਹ ਚਾਰ ਮੀਟਰ ਦਾ ਪੀਸ ਹੈ ਜੀ। ਜੇ ਤੁਸੀਂ ਚਾਰ ਮੀਟਰ ਦਾ ਪੂਰਾ ਸੂਟ ਬਣਾਉਣਾ ਚਾਹੁੰਦੇ ਹੋ, ਸੂਟ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਚਾਹੁੰਦੇ ਹੋ ਕਿ ਇਹਦੇ ਵਿੱਚੋਂ ਸਾਨੂੰ ਸ਼ਰਟ ਮਿਲ ਜੇ, ਤੇ ਦੇਖੋ ਜੀ ਆਹ ਵਾਲੀ ਇਹਦੇ ਨਾਲ ਬਾਟਮ ਮਿਲ ਜੇਗੀ ਤੁਹਾਨੂੰ ਪਲੇਨ। ਜੇ ਤੁਸੀਂ ਪੂਰਾ ਹੀ ਪੀਸ ਲੈਣਾ ਚਾਹੁੰਦੇ ਹੋ, ਪੂਰਾ ਮਿਲ ਜੂ। ਜੇ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਜੀ, ਤਾਂ ਮੈਚਿੰਗ ਹੋ ਜਾਏਗੀ। ਬਹੁਤ ਸੋਹਣਾ ਤੁਹਾਡਾ ਸੂਟ ਬਣ ਕੇ ਤਿਆਰ ਹੋਏਗਾ। ਆਹ ਹੈਗਾ ਜੀ ਨੈਕਸਟ ਪ੍ਰਿੰਸ ਕਲੈਕਸ਼ਨ, ਢਾਈ ਮੀਟਰ ਦੀ ਸ਼ਰਟ ਹੈ ਜੀ ਇਹ। ਸ਼ਰਟ ਚਾਹੋ, ਸ਼ਰਟ ਲੈਣਾ ਚਾਹੋ, ਸ਼ਰਟ ਲੈ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਚਾਹੁੰਦੇ ਹੋ ਕਿ ਨਾਲ ਅਸੀਂ ਬਾਟਮ ਲੈਣੀ ਆ, ਤਾਂ ਤੁਹਾਨੂੰ ਬਾਟਮ ਵੀ ਮਿਲ ਜੇਗੀ। ਢਾਈ ਮੀਟਰ ਦੀ ਸ਼ਰਟ ਮਿਲ ਜੇਗੀ, ਢਾਈ ਮੀਟਰ ਦੀ ਹੀ ਬਾਟਮ ਮਿਲ ਜੇਗੀ। ਨੈਕਸਟ ਹੈਗੀ ਹੈ ਜੀ ਏ ਕੇ ਦੀ ਟਰੰਪ ਕਲੈਕਸ਼ਨ, ਦੋ ਮੀਟਰ ਦਾ ਪੀਸ, ਸ਼ਰਟ ਪੀਸ ਹੈ ਜੀ ਸਿਰਫ ਇਹ। ਆ ਵੀ ਹੈਗਾ ਜੀ ਸ਼ਰਟ ਪੀਸ, ਲੀਲਨ ਹੈ ਜੀ ਰਸ਼ੀਆ ਦੀ, ਸ਼ਰਟ ਪੀਸ ਹੈ ਜੀ ਓਨਲੀ। ਜਿਨ੍ਹਾਂ ਜਿਨ੍ਹਾਂ ਨੇ ਲੈਣਾ ਹੋਵੇ ਲੈ ਸਕਦਾ। ਸ਼ਿਪਿੰਗ ਸੱਠ ਰੁਪਏ ਐਕਸਟਰਾ ਹੋਊਗੀ ਜੀ। ਆ ਹੈਗੇ ਜੀ ਨੈਕਸਟ ਆਡੀ ਕਲੈਕਸ਼ਨ, ਤਿੰਨ ਮੀਟਰ ਦਾ ਪੀਸ। ਜਿਨ੍ਹਾਂ ਨੇ ਵੀ ਸ਼ਰਟ ਬਣਾਉਣੀ ਹੋਵੇ, ਜੇ ਬਾਟਮ ਲੈਣਾ ਚਾਹੋ, ਨਾਲ ਬਾਟਮ ਵੀ ਮਿਲ ਜੇਗੀ। ਬਹੁਤ ਸੋਹਣਾ ਪੀਸ ਹੈ ਜੀ ਇਹ ਵੀ। ਨੈਕਸਟ ਹੈਗਾ ਜੀ ਆਹ ਵਾਲਾ ਪੀਸ। ਇਹ ਵਾਲਾ ਪੀਸ ਹੈਗਾ ਜੀ ਏਕੇ ਦੀ ਓਡੀ ਕਲੈਕਸ਼ਨ ਤੇ ਇਹ ਹੈਗਾ ਜੀ ਦੋ ਪਚੱਤਰ ਦਾ ਪੀਸ। ਇਹਦੇ ਨਾਲ ਦੇ ਆਪਣੇ ਕੋਲ ਦੋ ਪੀਸ ਨੇ। ਇਹ ਹੈਗਾ ਦੋ ਪਚੱਤਰ ਦਾ ਇੱਕ, ਇਹਦੇ ਨਾਲ ਦਾ ਹੈਗਾ ਜੀ ਇੱਕ ਮੀਟਰ ਦਾ। ਜੇ ਤੁਹਾਨੂੰ ਦੋਏ ਚਾਹੀਦੇ ਹੋਣ, ਤੁਸੀਂ ਦੋਨੋਂ ਹੀ ਲੈ ਸਕਦੇ ਹੋ। ਅਦਰਵਾਈਜ਼ ਇੱਕ ਪਈ ਹੈ ਜੀ ਆਪਣੇ ਕੋਲ ਬਾਟਮ, ਜੇ ਤੁਸੀਂ ਇਹਦੇ ਨਾਲ ਆਹ ਵਾਲੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਬਾਟਮ ਲੈ ਸਕਦੇ ਹੋ। ਇੱਕ ਦੋ ਪਚੱਤਰ ਦਾ ਹੈਗਾ ਜੀ ਆਹ ਵਾਲਾ ਪੀਸ, ਇੱਕ ਇੱਕ ਮੀਟਰ ਦਾ। ਜੇ ਤੁਸੀਂ ਦੋ ਪਚੱਤਰ ਦੇ ਨਾਲ ਆਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਲੈ ਸਕਦੇ ਹੋ। ਤੇ ਆ ਆ ਗਏ ਜੀ ਨੈਕਸਟ boutique ਸੂਟ। ਜਿਵੇਂ ਕਿ ਜੇ ਤੁਸੀਂ ਮੇਰੀ ਪੁਰਾਣੀ ਵੀਡੀਓਜ਼ ਦੇਖਦੇ ਹੋ, ਜਿਹੜੇ ਮੇਰੇ ਰੈਗੂਲਰ ਕਸਟਮਰ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਕਿ ਆਪਾਂ boutique ਸੂਟਾਂ ਤੇ ਬਹੁਤ ਵੱਡੀ ਸਟਾਕ ਕਲੀਅਰੈਂਸ ਸੇਲ ਲਗਾਈ ਹੈ। ਕੁਝ ਕੁ ਪੀਸ ਰਹਿੰਦੇ ਹੁੰਦੇ ਨੇ, ਆਪਾਂ ਡੇਲੀ ਆਪ ਤੁਹਾਨੂੰ ਵੀਡੀਓ ਪ੍ਰੋਵਾਈਡ ਕਰਵਾ ਦਿੰਨੇ ਆ ਜੀ। ਦੇਖੋ, ਜਿਸ ਤਰ੍ਹਾਂ ਇਹ ਵਾਲਾ ਹੈਗਾ ਜੀ ਵੱਡੇ ਪਨੇ ਵਾਲਾ ਸ਼ਰਟ ਪੀਸ ਹੈ ਜੀ ਇਹ, ਤੇ ਇਹਦੀ ਬਾਟਮ ਦਿਖਾਉਂਦੇ ਆ ਤੁਹਾਨੂੰ। boutique ਪੀਸ ਨੇ ਸਾਰੇ ਇਹ। ਪਿਓਰ ਲੀਲਨ ਦੀ ਬਾਟਮ ਹੈ ਜੀ ਇਹਦੇ ਨਾਲ। ਦੇਖੋ, ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਤੁਹਾਨੂੰ boutique ਸੂਟ ਇਸ ਪ੍ਰਾਈਸ ਦੇ ਵਿੱਚ ਵੀ ਮਿਲ ਸਕਦਾ। ਇੱਕ ਸੌ ਇੱਕ ਪਰਸੈਂਟ ਕੈਮਰਿਕ ਹੈ ਜੀ, ਕੋਈ ਵੀ ਕੱਪੜੇ ਦਾ ਉਲਾਂਭਾ ਨਹੀਂ ਹੈਗਾ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਹੈ। ਸ਼ਰਟ ਹੈ ਨਾਲ ਜੀ ਬਾਟਮ, ਖੁਦ ਤਿਆਰ ਕਰਵਾਏ ਹੋਏ ਨੇ ਵਾਲੇ ਸੂਟ। ਸਿਰਫ ਔਰ ਸਿਰਫ ਚਾਰ ਸੌ ਸੱਤਰ, ਵਿਦਆਊਟ ਦੁਪੱਟਾ ਮਿਲਣਗੇ, ਸ਼ਿਪਿੰਗ ਐਕਸਟਰਾ ਹੋਊਗੀ। ਸਿਰਫ ਔਰ ਸਿਰਫ ਚਾਰ ਸੌ ਸੱਤਰ। ਇਹ ਹੈਗੀ ਆ ਜੀ ਬਾਟਮ ਤੇ ਇਹ ਹੈਗੀ ਆ ਜੀ ਸ਼ਰਟ। ਆ ਹੈਗਾ ਜੀ ਨੈਕਸਟ, ਇਹ ਵੀ ਹੈਗਾ boutique ਪੀਸ। ਦੇਖੋ, ਪਹਿਲਾਂ ਤੁਸੀਂ ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਜੀ, ਬਾ ਕਮਾਲ ਫੈਬਰਿਕ ਆ ਵੀ, ਇੰਨਾ ਜ਼ਿਆਦਾ ਵਧੀਆ ਫੈਬਰਿਕ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਹੀ ਵਧੀਆ ਫੈਬਰਿਕ ਹੈ। ਇਹ ਹੈਗੀ ਆ ਸ਼ਰਟ, ਆ ਹੈਗੀ ਆ ਜੀ ਇਹਦੇ ਨਾਲ ਬਾਟਮ।
ਸਿਰਫ ਔਰ ਸਿਰਫ ਚਾਰ ਸੌ ਸੱਤਰ ਰੁਪਏ ਦਾ ਮਿਲੇਗਾ ਤੁਹਾਨੂੰ, ਸੱਠ ਰੁਪਏ ਸ਼ਿਪਿੰਗ ਐਕਸਟਰਾ। ਸਿਰਫ ਸਿੰਗਲ ਪੀਸ ਹੀ ਹੈ ਜੀ, ਇਹਦੇ ਵਿੱਚ ਕੋਈ colour. Shirt bottom single piece ਹੈ ਜੀ। ਨੈਕਸਟ ਸੂਟ ਦੇਖੋ, ਇਹ ਹੈਗਾ ਸ਼ਰਟ, ਇਹ ਪਹਿਲਾਂ ਵੀ ਆਪਾਂ ਤਿਆਰ ਕਰਵਾਇਆ ਸੀਗਾ ਜੀ। ਆਹ ਹੈਗੀ ਆ ਜੀ ਬਾਟਮ ਚਿੜੀਆਂ ਵਾਲੀ। ਇਹ ਸੂਟ ਮਿਲੂਗਾ ਤੁਹਾਨੂੰ ਸਿਰਫ ਔਰ ਸਿਰਫ ਪੰਜ ਸੌ ਪੱਚੀ ਰੁਪਏ। ਇਹ ਵੀ ਸਿੰਗਲ ਪੀਸ ਹੀ ਰਹਿ ਗਿਆ ਜੀ। ਦੇਖੋ, ਇਹ ਹੈਗੀ ਆ ਸ਼ਰਟ ਤੇ ਆਹ ਵਾਲੀ ਹੈਗੀ ਆ ਜੀ ਬਾਟਮ। ਪਿਓਰ ਕੈਮਰਿਕ ਕਾਟਨ ਹੈਗਾ ਜੀ। ਨੈਕਸਟ ਪਿਓਰ ਕੈਮਰਿਕ ਕਾਟਨ, ਇਹ ਹੈਗੀ ਹੈ ਜੀ ਫਰੰਟ ਤੇ ਆਹ ਹੈਗਾ ਜੀ ਬਾਟਮ ਡਿਜ਼ਾਈਨ। ਆਹ ਹੈਗਾ ਜੀ ਟਾਈ ਐਂਡ ਡਾਈ ਦੁਪੱਟਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹਨਾਂ ਵਿੱਚ ਕੋਈ ਵੀ ਸੂਟ ਚਾਹੀਦਾ ਹੋਵੇ ਜੀ, ਨਾਲ ਦੀ ਨਾਲ ਬੁਕਿੰਗ ਕਰਵਾ ਸਕਦੇ ਹੋ। ਤੇ ਇਹਦਾ ਘੇਰਾ ਸਿਰਫ ਜਿਨ੍ਹਾਂ ਦਾ ਘੇਰਾ ਜੀ ਵੀਹ ਜਾਂ ਇੱਕੀ ਆਉਂਦਾ, ਉਹ ਵਾਲੀਆਂ ਭੈਣਾਂ ਬਾਈ ਕਰਨ। ਤੇ ਹੁਣ ਤੁਸੀਂ ਇਹਨਾਂ ਵਿੱਚ ਜੋ ਵੀ ਸੂਟ ਪਸੰਦ ਆਏ ਨੇ ਜੀ, ਨਾਲ ਦੀ ਨਾਲ ਤੁਸੀਂ ਹੁਣ ਬੁਕਿੰਗ ਕਰਵਾ ਸਕਦੇ ਹੋ, ਕਿਉਂਕਿ ਕਾਫੀ ਭੈਣਾਂ ਦੇ ਫਿਰ ਕਈ ਦਿਨਾਂ ਬਾਅਦ ਕਾਲ ਆਉਂਦੇ ਨੇ ਜੀ, ਉਦੋਂ ਤੱਕ ਤਾਂ ਸਾਰਾ ਸੂਟ ਆਪਣੇ ਸਾਰੇ ਸੇਲ ਹੋ ਜਾਂਦੇ ਨੇ। ਤੇ ਵੀਡੀਓ ਦੇਖਣ ਲਈ ਧੰਨਵਾਦ, ਜਲਦੀ ਜਲਦੀ ਕਰਵਾਓ ਜੀ ਬੁਕਿੰਗ।